ਤੁਹਾਡੇ ਏਰੀਆ ਚੋਂ ਤੁਹਾਡੇ ਮਨਪਸੰਦ ਦੀ ਕੋਠੀ ਜਿੰਨੇ ਰੇਟ 'ਚ ਤੁਸੀਂ ਕਹਿੰਦੇ ਸੀਗੇ ਓਨੇ ਰੇਟ 'ਚ ਪੂਰੀ ਤਿਆਰ ਕੀਤੀ ਹੋਈ, ਤੁਸੀਂ ਦੇਖੋਗੇ ਦੇਖਦੇ ਹੀ ਰਹਿ ਜਾਓਗੇ। ਇੱਕ ਵਾਰੀ ਵੀਡੀਓ ਦੇਖੋ ਤੁਸੀਂ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜਿੰਨੇ ਤੁਸੀਂ ਆਪਣੀ ਆਹ ਵੀਡੀਓ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਕਿਸੇ ਵੀ ਏਰੀਏ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਕੋਠੀ ਘਰ ਮਕਾਨ ਵੇਚਣ ਵਾਸਤੇ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਿਓ। ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ 7380 ਪੂਰਾ 26173। ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ 10-12 ਫੋਟੋਆਂ ਭੇਜ ਕੇ ਬਿਲਕੁਲ ਫ੍ਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪ ਦੇ ਆਪਣੇ ਚੈਨਲ ਦੇ ਵਿੱਚ। ਤੇ ਜਿਹੜੀ ਕੋਠੀ ਅੱਜ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ, 110 ਗਜ਼ ਜਗ੍ਹਾ ਦੇ ਵਿੱਚ ਬਣੀ ਹੋਈ ਹੈ ਤੇ ਸਾਰੀ ਕੋਠੀ ਹੈ ਜਿਹੜੀ ਤਿਆਰ ਕੀਤੀ ਹੋਈ ਹੈ ਤੇ ਤਿਆਰ ਵੀ ਪੂਰੇ ਸ਼ੌਂਕ ਨਾਲ ਹੋਈ ਹੈ ਜੀ। ਕੋਈ ਇੱਦਾਂ ਨਹੀਂ ਹੈਗਾ ਟੈਂਪਰੇਰੀ ਜਿਹਾ ਕੰਮ ਹੋਇਆਗਾ। ਤੁਸੀਂ ਪਹਿਲਾਂ ਕੰਮ ਹੋਇਆ ਦੇਖੋ ਤੇ ਗੱਲਬਾਤ ਆਪਾਂ ਪੂਰੀ ਕਰਦੇ ਹਾਂ। ਜੇ ਆਪਾਂ ਗੱਲ ਕਰੀਏ ਕੋਠੀ ਦੀ ਤਾਂ ਪੂਰੀ ਟੌਪ ਦੀ ਕੋਠੀ ਆ, ਜ਼ਿਆਦਾ ਮੈਨੂੰ ਦੱਸਣ ਦੀ ਲੋੜ ਹੈ ਨਹੀਂ। ਕੱਲਾ ਕੱਲਾ ਕੰਮ ਇਹਨਾਂ ਨੇ ਬਹੁਤ ਸ਼ੌਂਕ ਨਾਲ ਕਰਵਾਇਆ ਹੋਇਆ ਹੈ। ਤੇ ਬਾਥਰੂਮ ਏਰੀਆ ਦੇਖ ਲਓ, ਬਾਥਰੂਮ ਦੇ ਵਿੱਚ ਸਾਰਾ ਕੰਮ ਟੋਟਲ ਕਰਵਾਇਆ ਹੋਇਆ ਇਹਨਾਂ ਨੇ। ਇੱਕ ਪਾਸੇ ਵਾਸ਼ਿੰਗ ਮਸ਼ੀਨ ਰੱਖਣ ਵਾਸਤੇ ਜਗ੍ਹਾ ਬਣੀ ਹੋਈ ਹੈ ਨੀਚੇ ਜੇ, ਤੇ ਸਟੈਂਡਿੰਗ ਸ਼ੀਟ ਲੱਗੀ ਹੋਈ ਹੈ, ਬਾਕੀ ਟਾਈਲਾਂ ਟੂਲਾਂ ਸਾਰੀਆਂ ਲੱਗੀਆਂ ਹੋਈਆਂ ਨੇ। ਤੇ ਕੰਧਾਂ ਦੇਖ ਲਓ ਜੀ, ਸਾਰੀਆਂ ਕੰਪਲੀਟਡ ਨੇ। ਕਿਚਨ ਬਹੁਤ ਪਿਆਰਾ ਆਪਾਂ ਨੂੰ ਮਿਲ ਜੂਗਾ। ਕਿਚਨ ਦੇਖੋ ਤੇ ਕਿਚਨ ਦੀ ਜਿਹੜੀ ਸੈਲਫ ਹੈ ਉਹ ਤੇ ਗ੍ਰੇਨਾਈਟ ਪੱਥਰ ਆਪਾਂ ਨੂੰ ਲੱਗਿਆ ਹੋਇਆ ਮਿਲ ਜੂਗਾ ਜੀ। ਬੈੱਡਰੂਮ ਦੇਖੋ ਜੀ, ਬਹੁਤ ਪਿਆਰਾ ਬਹੁਤ ਸੋਹਣਾ ਬੈੱਡਰੂਮ ਹੈ। ਕੋਈ ਰੇਟ ਕੋਈ ਜ਼ਿਆਦਾ ਹਾਈ ਨਹੀਂ ਹੈਗਾ ਕੋਠੀ ਦਾ, ਜਿਹੜੇ ਹਿਸਾਬ ਨਾਲ ਆਪਾਂ ਕੋਠੀ ਦੇਖ ਰਹੇ ਹਾਂ ਤੇ ਜਿਹੜੇ ਹਿਸਾਬ ਤੋਂ ਆਪਣੇ ਕੋਲੇ ਕੋਠੀ ਆ ਪਹੁੰਚੀ ਆ ਜਿਹੜੇ ਏਰੀਏ ਚੋਂ। ਰੇਟ ਸਿਰਫ 18 ਲੱਖ ਰੁਪਇਆ ਇੱਕ ਵਾਰੀ ਇਹਨਾਂ ਨੇ ਮੰਗ ਪਾਈ ਹੈ ਤੇ ਬਾਕੀ ਕਹਿੰਦੇ ਸੀਗੇ ਮੌਕੇ ਤੇ ਕਰ ਲਾਂਗੇ ਘਾਟਾ ਵਾਧਾ, ਐਡਜਸਟਮੈਂਟ ਹੋ ਜਾਊਗਾ। ਤੇ ਆ ਗਿਆ ਜੀ ਪੂਜਾ ਰੂਮ, ਬਾਬਾ ਜੀ ਬਿਰਾਜਮਾਨ ਨੇ ਤੇ ਬਾਬਾ ਜੀ ਨੂੰ ਸਤਿ ਸ੍ਰੀ ਅਕਾਲ ਜੀ। ਤੇ ਬਾਕੀ ਤੁਸੀਂ ਸਾਰਾ ਕੁਝ ਦੇਖ ਰਹੇ ਹੋ, ਵਧੀਆ ਕੋਠੀ ਹੈ, ਸੋਹਣੀ ਬਣੀ ਹੋਈ ਹੈ, ਸੋਹਣਾ ਕੰਮ ਹੋਇਆਗਾ ਤੇ ਸਾਰਾ ਕੰਮ ਕੰਪਲੀਟਡ ਹੈ ਜੀ। ਰੇਟ 18 ਲੱਖ ਰੁਪਿਆ ਇੱਕ ਡਿਮਾਂਡ ਹੈ। ਤੇ ਕੋਠੀ ਆਪਣੇ ਕੋਲੇ ਅੰਮ੍ਰਿਤਸਰ ਏਰੀਏ 'ਚ ਪਹੁੰਚੀ ਹੈ। ਅੰਮ੍ਰਿਤਸਰ ਏਰੀਏ 'ਚ ਆਪਣੇ ਕੋਲੇ ਇੰਨੀ ਜ਼ਿਆਦਾ ਡਿਮਾਂਡ ਆ ਰਹੀ ਸੀਗੀ, ਤੁਸੀਂ ਪੁੱਛੋ ਹੀ ਨਾ ਜੀ। ਤੇ ਅੰਮ੍ਰਿਤਸਰ ਤੋਂ ਆਪਾਂ ਤੁਹਾਡੇ ਖਾਤਰ ਕੋਠੀ ਲੈ ਕੇ ਆਹ ਪਹੁੰਚੇ ਹਾਂ। ਲੋਕੇਸ਼ਨ, ਕਰੈਕਟ ਲੋਕੇਸ਼ਨ ਦੀ ਗੱਲ ਕਰੀਏ, ਮੇਰਕੋਟ ਚੌਂਕ ਹੈ ਜੀ, ਏਅਰਪੋਰਟ ਰੋਡ ਤੇ ਅੰਮ੍ਰਿਤਸਰ ਜੀ, ਏਅਰਪੋਰਟ ਰੋਡ ਤੇ ਬਣੀ ਹੋਈ ਹੈ ਤੇ ਵਧੀਆ ਕੋਠੀ ਹੈ ਜੀ। ਬਾਕੀ ਰੇਟ ਵੀ ਕੋਈ ਜ਼ਿਆਦਾ ਹਾਈ ਨਹੀਂ ਹੈਗਾ। ਜਾ ਕੇ ਕਿਸੇ ਨੇ ਦੇਖਣੀ ਹੈ, ਕੋਈ ਦੇਖਣ ਦਾ ਚਾਹਵਾਨ ਹੈਗਾ, ਤੁਸੀਂ ਜਾ ਕੇ ਦੇਖ ਸਕਦੇ ਹੋ। ਤੇ ਕਿਸੇ ਨੇ ਕੋਈ ਗੱਲ ਕਰਨੀ ਹੈ ਜੀ ਪਹਿਲਾਂ ਤਾਂ ਮਾਲਕ ਨੇ ਆਪਦਾ ਜਿਹੜਾ ਨੰਬਰ ਦਿੱਤਾ ਤੁਹਾਨੂੰ ਮੈਂ ਨੋਟ ਕਰਵਾ ਦੇਣਾ ਜੀ। ਨੰਬਰ ਹੈ 95926 87798, 95926 87798। ਤੇ ਗੱਲਬਾਤ ਤੁਸੀਂ ਆਪੇ ਕਰ ਲਿਓ।
ਜੇ ਤੁਹਾਨੂੰ ਕੋਠੀ ਪਸੰਦ ਆਈ ਹੈ, ਕੋਈ ਵੀ ਕੋਠੀ ਦੀ ਗੱਲ ਤੁਸੀਂ ਕਰਨਾ ਚਾਹੁੰਦੇ ਹੋ ਜੀ, ਬਾਕੀ ਵੀਡੀਓ ਸਕਰੀਨ ਤੇ ਸਾਰੇ ਤੁਸੀਂ ਦੇਖ ਹੀ ਲਈ ਤੇ ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸਿਓ। 110 ਗਜ ਕੋਠੀ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਤੇ ਕੋਠੀ ਦੀ ਡਿਮਾਂਡ ਜ਼ਿਆਦਾ ਆ ਰਹੀ ਸੀਗੀ ਅੰਮ੍ਰਿਤਸਰ ਤੋਂ, ਤੇ ਅੰਮ੍ਰਿਤਸਰ ਤੋਂ ਤੁਹਾਡੇ ਵਾਸਤੇ ਆਪਾਂ ਲੈ ਕੇ ਪਹੁੰਚੇ ਹਾਂ ਜੀ। ਬਾਕੀ ਵੀਡੀਓ ਵਧੀਆ ਲੱਗੀ ਆ ਤਾਂ ਨੀਚੇ ਤੁਹਾਨੂੰ ਇੱਕ Subscribe ਦਾ ਬਟਨ ਮਿਲੂਗਾ ਜੀ, ਜਰੂਰ ਦੱਬ ਦਿਓ ਜੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ। ਤੇ ਵਧੀਆ ਲੱਗੀ ਵੀਡੀਓ Like ਵੀ ਕਰ ਦਿਓ, ਸ਼ੇਅਰ ਵੀ ਕਰ ਦਿਓ, ਸਪੋਰਟ ਕਰਿਆ ਕਰੋ ਜੀ ਫੁੱਲ ਆਪਦੀ ਜਿੰਨੀ ਵੀ ਤੁਸੀਂ ਕਰ ਸਕਦੇ ਹੋ। ਤੇ ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਆਪਣੀ ਵੀਡੀਓ ਤੁਸੀਂ ਦੇਖ ਰਹੇ ਹੋ ਕਿਸੇ ਵੀ ਏਰੀਏ ਚੋਂ, ਚਾਹੇ ਤੁਸੀਂ ਦੇਖ ਰਹੇ ਹੋ ਤੁਹਾਡੇ ਕੋਲੇ ਵੀ ਕੋਠੀ ਆ, ਘਰ ਆ, ਮਕਾਨ ਹੈ ਜੀ, ਤੁਸੀਂ ਵੇਚਣਾ ਚਾਹੁੰਦੇ ਹੋ, ਕਿਸੇ ਵੀ ਏਰੀਏ 'ਚੋਂ ਦੇਖ ਰਹੇ ਹੋ, ਆਪਣੇ ਕੋਲੇ ਭੇਜ ਕੇ ਇੱਕ ਵੀਡੀਓ, ਪੂਰੀ ਜਾਣਕਾਰੀ ਤੇ ਫੋਟੋਆਂ ਜੀ, ਤੇ ਬਿਲਕੁਲ ਫ੍ਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ। ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ, ਨੰਬਰ ਆਪਣਾ 7380 ਪੂਰਾ 26173। ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਫਰੀ 'ਚ ਜਲਦੀ ਐਡ ਤੁਹਾਡੀ ਲੱਗ ਜਾਊਗੀ। ਚਾਹੇ ਕਿਸੇ ਵੀ ਏਰੀਆ 'ਚ ਛੋਟੀ ਕੋਠੀ ਹੈ ਜੀ, ਛੋਟਾ ਘਰ ਹੈ, ਵੱਡੀ ਕੋਠੀ ਹੈ, ਵੱਡਾ ਘਰ ਹੈ, ਕਿਵੇਂ ਵੀ ਹੈ ਜੀ, ਚਾਹੇ ਬਾਹਰ ਹੈ, ਚਾਹੇ ਸ਼ਹਿਰ 'ਚ ਹੈ, ਚਾਹੇ ਖੇਤ ਦੇ ਵਿੱਚ ਹੈ, ਚਾਹੇ ਪਿੰਡ ਦੇ ਵਿੱਚ ਹੈ, ਬਸ ਆਪਣੇ ਕੋਲੇ ਭੇਜਣੀ ਲਾਜ਼ਮੀ ਹੈ ਤੇ ਭੇਜਣ ਤੋਂ ਬਾਅਦ ਐਡ ਆਪਾਂ ਲਗਾ ਦੇਵਾਂਗੇ। ਬਾਕੀ ਤੁਸੀਂ ਬਹੁਤ ਸਪੋਰਟ ਕਰਦੇ ਹੋ ਜੀ ਸਾਰੇ ਜਿੰਨੇ ਦੇਖ ਰਹੇ ਹੋ, ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਬਸ ਇਸੇ ਤਰ੍ਹਾਂ ਆਪਦੀ ਸਪੋਰਟ ਤੁਸੀਂ ਕਰਦੇ ਰਹੋ ਤੇ ਇਸੇ ਤਰ੍ਹਾਂ ਆਪਾਂ ਵੀਡੀਓ ਲੈ ਕੇ ਆਉਂਦੇ ਰਹਾਂਗੇ ਹਮੇਸ਼ਾ ਹੀ ਜੀ। ਬਾਕੀ ਇੱਕ ਗੱਲ ਹੋਰ ਜੀ, ਜਦੋਂ ਵੀਡੀਓ ਬਣਾਉਂਦੇ ਹੋ ਤਾਂ ਵੀਡੀਓ ਘੱਟੋ ਘੱਟ 4 ਤੋਂ 5 ਮਿੰਟ ਦੀ ਤਾਂ ਬਣਾਇਆ ਕਰੋ ਜੀ। ਵਧੀਆ ਬਿਲਕੁਲ ਆਰਾਮ ਨਾਲ ਫੋਨ ਨੂੰ ਟੇਢਾ ਕਰਕੇ ਤੇ ਬਾਹਰ ਤੋਂ ਲੈ ਕੇ ਅੰਦਰ ਤੱਕ, ਉੱਪਰੋਂ ਨੀਚੇ ਤੋਂ ਛੱਤਾਂ ਸਾਰੀਆਂ ਦਿਖਾਇਆ ਕਰੋ, ਸਾਰਾ ਕੁਝ ਵਧੀਆ ਤਰੀਕੇ ਨਾਲ ਦਿਖਾ ਕੇ ਬਿਲਕੁਲ ਆਰਾਮ ਨਾਲ ਵੀਡੀਓ ਬਣਾ ਕੇ ਭੇਜਿਆ ਕਰੋ ਜੀ। ਬਾਕੀ ਬਸ ਅੱਜ ਲਈ ਇੰਨੇ ਜੀ, ਤੇ ਜ਼ਿਆਦਾ ਲੰਮੀ ਵੀਡੀਓ ਆਪਾਂ ਕਰਦੇ ਨਹੀਂ। ਤੇ ਕਿਵੇਂ ਦੀ ਲੱਗੀ ਵੀਡੀਓ ਲਾਜ਼ਮੀ ਦੱਸਿਓ, ਤੇ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ, ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਏ 'ਚੋਂ ਕਿੱਥੋਂ ਕਿੰਨੇ ਰੇਟ ਦੇ ਵਿੱਚ ਘਰ ਕੋਠੀ ਚਾਹੀਦੀ ਹੈ ਦੱਸੋ ਲਾਜ਼ਮੀ। ਤੇ ਮਿਲਦੇ ਹਾਂ ਜਲਦੀ ਜੀ, ਤੇ ਬਸ ਅੱਜ ਲਈ ਇੰਨਾ ਹੀ, ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜਾਂਦੇ ਜਾਂਦੇ ਜੀ।